ਅਕਾਲ ਤਖਤ ਸਾਹਿਬ ਪਹੁੰਚੇ ਗੁਰਪ੍ਰੀਤ ਸਿੰਘ ਨੇ ਗੱਲਬਾਤ ਦੌਰਾਨ ਜਥੇਬੰਦੀ ਅਠੇ ਪਹਿਰ ਟਹਿਲ ਸੇਵਾ ਦੇ ਮੁਖੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਅੱਜ ਅਸੀਂ ਵੱਖ-ਵੱਖ ਸਿੱਖ ਜਥੇਬੰਦੀਆਂ ਤੋਂ ਇਕੱਠੇ ਕੀਤੇ ਆਪਣੇ ਦਸਤਖਤਾਂ ਦਾ ਸੰਗ੍ਰਹਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਪੇਸ਼ ਕਰਨ ਦੇ ਲਈ ਆਏ ਹਾਂ ਤਾਂ ਜੋ ਮੌਜੂਦਾ ਸਮੇਂ ਦੇ ਵਿੱਚ ਹੋ ਰਹੀਆਂ ਬੇਅਦਬੀਆਂ ਨੂੰ ਰੋਕਿਆ ਜਾ ਸਕੇ। ਇਹਨਾਂ ਦਸਤਖਤਾਂ ਦੇ ਨਾਲ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਹ ਸਾਰੇ ਗੁਰਦੁਆਰਿਆਂ ਨੂੰ ਹੁਕਮ ਜਾਰੀ ਕਰਨ ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ, ਉੱਥੇ ਸੇਵਾਦਾਰ ਦੀ ਵੀ ਦੀ ਪੱਕੀ ਨਿਯੁਕਤੀ ਹੋਵੇ। ਜੇਕਰ ਗੁਰਦੁਆਰੇ ਜਾਂ ਉਹਨਾਂ ਦੀਆਂ ਪ੍ਰਬੰਧਕ ਕਮੇਟੀਆਂ ਲਗਾਤਾਰ ਸੇਵਾਦਾਰ ਦੀ ਨਿਯੁਕਤੀ ਨਹੀਂ ਕਰ ਸਕਦੀਆਂ ਤਾਂ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਵਾਪਸ ਕਰ ਦੇਣਾ ਚਾਹੀਦਾ ਹੈ।
ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਹਾਂ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਪੰਥਕ ਬੇਨਤੀ ਗੁਰਮਤਾ, ਜੋ ਕਿ ਇੱਕ ਦਸਤਖਤੀ ਮੁਹਿੰਮ ਜਿਹੜੀ ਆਰੰਭ ਕੀਤੀ ਗਈ ਸੀ ਇਸੇ ਸਥਾਨ ਤੋਂ ਹੀ, ਜਿੱਦਣ ਮੋਲਗੜ੍ਹ ਪਿੰਡ ਦੇ ਸਾਰੇ ਜਿਹੜੇ ਵਾਸੀ ਸੀਗੇ ਇੱਥੇ ਆਪਣੀ ਖਿਮਾ ਜਾਚਨਾ ਵਾਸਤੇ ਆਏ ਸੀ। ਆਪਾਂ ਸਾਰੇ ਜਾਣਦੇ ਹਾਂ, ਦੇਸ਼ ਦੁਨੀਆ ਦੇ ਵਿੱਚ ਵਸਦਾ ਹਰ ਗੁਰਸਿੱਖ ਬੇਹੱਦ ਦਰਦ ਦੇ ਵਿੱਚ ਜੀ ਰਿਹਾ ਕਿ ਲਗਾਤਾਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਸੋ ਇਹਨਾਂ ਬੇਅਦਬੀਆਂ ਨੂੰ ਹੋਣ ਤੋਂ ਪਹਿਲਾਂ ਡੱਕਣਾ, ਇੱਕ ਤਾਂ ਹੈ ਕਿ ਬੇਅਦਬੀ ਹੋਣ ਤੋਂ ਬਾਅਦ ਜੋ ਆਪਾਂ ਸਾਰਾ ਕੁਝ ਕਰਦੇ ਹਾਂ, ਪਰ ਸਾਡੀ ਮਨਸ਼ਾ ਹੈ, ਅੱਠੇ ਪਹਿਰ ਟਹਿਲ ਸੇਵਾ ਲਹਿਰ ਦੀ ਇਹ ਮਨਸ਼ਾ ਹੈ ਕਿ ਗੁਰੂ ਘਰ ਸੁੰਨੇ ਹੀ ਨਾ ਰਹਿਣ ਤਾਂ ਕਿ ਬੇਅਦਬੀਆਂ ਨਾ ਹੋਣ, ਕਿਉਂਕਿ ਨੜਿਨਵੇਂ ਪਰਸੈਂਟ ਬੇਅਦਬੀਆਂ ਉੱਥੇ ਹੁੰਦੀਆਂ ਨੇ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸੇਵਾਦਾਰ, ਕੋਈ ਪ੍ਰਬੰਧਕ, ਕੋਈ ਵੀ ਮੌਜੂਦ ਨਹੀਂ ਹੁੰਦਾ ਤੇ ਇੱਕ ਛੋਟੇ ਜਿਹਾ ਬੱਚਾ ਜਿਹੜਾ ਵਾ ਉਹ ਵੀ ਬੇਅਦਬੀ ਕਰਕੇ ਲੰਘ ਜਾਂਦਾ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਇਹ ਮੁਹਿੰਮ ਜਿਹੜੀ ਦਸਤਖਤੀ ਮੁਹਿੰਮ ਸ਼ੁਰੂ ਕੀਤੀ ਸੀ, ਜਿਸ ਦਿਨ ਸ਼ਾਇਦ ਬਾਈ ਅਕਤੂਬਰ ਦਾ ਦਿਨ ਸੀ ਉਹ, ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਸਾਰਾ ਪਿੰਡ ਖਿਮਾ ਜਾਚਨਾ ਕਰਨ ਵਾਸਤੇ ਆਇਆ ਸੀ। ਸੋ ਇਹਦਾ ਮੁੱਖ ਮਕਸਦ ਇਹ ਹੈ ਕਿ ਜਿਵੇਂ ਉਹ ਮੋਲਗੜ੍ਹ ਦੀ ਘਟਨਾ ਨੂੰ ਹੀ ਲੈ ਲਈਏ, ਜਦੋਂ ਬੇਅਦਬੀ ਹੋ ਗਈ ਉਸ ਤੋਂ ਬਾਅਦ ਸਾਰੇ ਸਰੂਪ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਥੋਂ ਲਿਜਾ ਕੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਪਟਿਆਲਾ ਵਿਖੇ ਸੁਭਾਈਮਾਨ ਕਰ ਦਿੱਤੇ ਗਏ। ਸੋ ਸਾਡੀ ਬੇਨਤੀ ਇਹ ਹੈ ਕਿ ਸਾਡੀ ਹੁਣ ਕੱਲਿਆਂ ਦੀ ਬੇਨਤੀ ਨਹੀਂ ਰਹਿ ਗਈ, ਸਾਰੇ ਪੰਥ ਦੀ ਬੇਨਤੀ ਹੈ। ਸਾਰੀਆਂ ਸੰਪਰਦਾਵਾਂ, ਸਾਰੀਆਂ ਟਕਸਾਲਾਂ, ਸਾਰੇ ਦਲ ਪੰਥ, ਮਿਸ਼ਨਰੀ ਕਾਲਜ, ਜਿੰਨੇ ਪ੍ਰਚਾਰਕ, ਸਾਰੇ ਮਹਾਂਪੁਰਖ, ਕੀਰਤਨੀ ਜਥੇ, ਢਾਡੀ ਜਥੇ, ਕਵੀਸ਼ਰੀ ਜਥੇ, ਸਾਰੀਆਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਵੱਲੋਂ ਇਹ ਦਸਤਖਤ ਕਰਵਾ ਕੇ ਅੱਜ ਅਸੀਂ ਸਿੰਘ ਸਾਹਿਬ ਜੀ ਨੂੰ ਇਹ ਸਾਰੇ ਦਸਤਾਵੇਜ਼ ਜਿਹੜੇ ਉਹ ਭੇਟ ਕਰਨ ਆਏ ਹਾਂ। ਚਾਸੇ ਅਸੀਂ ਉੱਥੇ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸਿੰਘ ਸਾਹਿਬ ਜੀ ਨੂੰ ਇਹ ਭੇਟ ਕੀਤਾ ਸੀ, ਪਰ ਅੱਜ ਉਹ ਸਾਰੇ ਦਸਤਖਤ ਜਿਹੜੇ ਨੇ ਉਹ ਸਿੰਘ ਸਾਹਿਬ ਜੀ ਨੂੰ ਭੇਟ ਕਰਨ ਆ ਰਹੇ ਹਾਂ ਤਾਂ ਕਿ ਜਲਦੀ ਤੋਂ ਜਲਦੀ ਸਾਡੀ ਮਨਸ਼ਾ ਹੈ ਕਿ ਵਿਸਾਖੀ ਤੋਂ ਪਹਿਲਾਂ ਸਿੰਘ ਸਾਹਿਬ ਇਹ ਹੁਕਮਨਾਮਾ ਜਾਰੀ ਕਰਨ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਘੱਟੋ ਘੱਟ ਇੱਕ ਪਹਿਰੇਦਾਰ ਜ਼ਰੂਰ ਰਹਿਣਾ ਚਾਹੀਦਾ।